ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਪੰਜ ਮਾਰਚ ਤੱਕ ਦੇ ਜਿਹੜਾ ਮੌਸਮ ਹੈ ਉਹ ਕਿਹੋ ਜਿਹਾ ਰਹੂਗਾ, ਜੋ ਕਿ ਭਾਰਤੀ ਮੌਸਮ ਵਿਗਿਆਨ ਵੱਲੋਂ ਜਿਹੜੀ ਇੱਕ ਪ੍ਰੈਸ ਨੋਟ ਦੇ ਰਾਹੀਂ ਅਫੀਸ਼ੀਅਲ ਤੌਰ 'ਤੇ ਜਿਹੜੀ ਆਪਾਂ ਕਹਿ ਸਕਦੇ ਹਾਂ ਜਾਣਕਾਰੀ ਪ੍ਰਾਪਤ ਹੁੰਦੀ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ, ਅਤੇ ਸ਼ੇਅਰ ਇਸ ਕਰਕੇ ਕਿਉਂਕਿ ਦੋਸਤਾਂ ਮਿੱਤਰਾਂ ਤੱਕ ਇਹ ਜਾਣਕਾਰੀ ਜਿਹੜੀ ਪਹੁੰਚ ਜਾਵੇ। ਜੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਆ, ਉਸ ਦੇ ਉੱਤੇ ਜਾ ਕੇ ਤੁਸੀਂ ਇਹ ਜਾਣਕਾਰੀ ਵੀ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਸਭ ਤੋਂ ਪਹਿਲਾਂ ਦੇਖ ਸਕਦੇ ਹੋ ਜੋ ਪੰਜਾਬ ਦੇ ਹਾਲਾਤ ਨੇ ਅੱਜ, ਯਾਨੀ ਕਿ ਸਤਾਈ ਤਰੀਕ ਦੇ ਕੀ ਹਾਲਾਤ ਨੇ, ਕਿਉਂਕਿ ਅੱਜ ਇਸ ਸਮੇਂ ਵੀ ਅੱਜ ਦਿਨ ਵੇਲੇ ਤੋਂ ਹੀ, ਸਵੇਰ ਵੇਲੇ ਤੋਂ ਹੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਇਸ ਸਮੇਂ ਦੀ ਸਭ ਤੋਂ ਪਹਿਲਾਂ ਆਪਾਂ ਮਾਰਕ ਕਰਕੇ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ, ਅਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਦੋਸਤੋ, ਤਸਵੀਰਾਂ ਨੇ ਜਿਹੜੀਆਂ ਤੁਹਾਡੇ ਤੱਕ ਪਲ ਪਲ ਦੀਆਂ ਜਿਹੜੀਆਂ ਸਮੇਂ-ਸਮੇਂ ਦੀਆਂ ਜਾਣਕਾਰੀ ਜਿਹੜੀ ਉਹ ਸਾਂਝੀ ਕਰਦੇ ਰਹਾਂਗੇ। ਇਸ ਸਮੇਂ ਤੁਹਾਨੂੰ ਅਸੀਂ ਜਿਹੜੀ ਮਾਰਕ ਕਰਕੇ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਤਾਈ ਤਰੀਕ ਤੋਂ ਜਿਹੜਾ ਮੌਸਮ ਆ ਉਹ ਬਦਲ ਚੁੱਕਿਆ ਹੈ। ਸਭ ਤੋਂ ਪਹਿਲਾਂ ਪੰਜਾਬ, ਹਰਿਆਣਾ ਅਤੇ ਉੱਤਰਾਖੰਡ ਦਾ ਜਿਹੜਾ ਮੌਸਮ ਦੇਖ ਸਕਦੇ ਹੋ ਤੁਸੀਂ। ਉੱਤਰਾਖੰਡ ਦੇ ਵਿੱਚ ਦੇਖ ਸਕਦੇ ਹੋ ਇਸ ਸਮੇਂ ਗਰਜ ਲਿਸ਼ਕ ਦੇ ਨਾਲ ਅਸਮਾਨੀ ਬਿਜਲੀ ਜਿਹੜੇ ਡਿੱਗਣ ਦੇ ਜਿਹੜੇ ਗਰਜ ਲਿਸ਼ਕਾ ਜਾਂ ਗੜੇਮਾਰੀ ਹੋਣ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਜਿਹੜੀ ਬਣੀ ਹੋਈ ਹੈ, ਮਾਰਕ ਕੀਤਾ ਹੋਇਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਇਹ ਉੱਤਰਾਖੰਡ ਦੀ ਜਾਣਕਾਰੀ ਹੈ। ਸਤਾਈ ਅਠਾਈ ਨੂੰ ਜਿਹੜੀ ਜ਼ਿਆਦਾ ਗਰਜ ਲਿਸ਼ਕ ਹੋਣ ਦੀ ਸੰਭਾਵਨਾ ਪੂਰੀ ਹੈ, ਬਰਫ਼ਬਾਰੀ ਹੋਣ ਦੀ ਸੰਭਾਵਨਾ ਜਿਹੜੀ ਕਿ ਗੜੇਮਾਰੀ ਦੇ ਵਿੱਚ ਹੁੰਦੀ ਹੈ। ਅਤੇ ਉਸ ਤੋਂ ਬਾਅਦ ਇੱਕ ਮਾਰਚ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਅਤੇ ਦੋ ਮਾਰਚ ਨੂੰ, ਉਸ ਤੋਂ ਬਾਅਦ ਤਿੰਨ ਮਾਰਚ ਨੂੰ ਫਿਰ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਆ, ਅਤੇ ਚਾਰ ਮਾਰਚ ਨੂੰ। ਇਹ ਹੈਗਾ ਜੀ ਉੱਤਰਾਖੰਡ ਦਾ। ਪੰਜ ਤਰੀਕ ਨੂੰ ਜਿਹੜਾ ਮੌਸਮ ਆ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੋਊਗਾ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੀ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜਾ ਇਹ ਮਾਰਕ ਕੀਤਾ ਹੋਇਆ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਰਿਆਣੇ ਦਾ, ਜਿਹੜਾ ਕਿ ਹਰਿਆਣੇ ਦਾ ਜਿਹੜਾ ਸਿਸਟਮ ਆ ਹਰਿਆਣੇ ਦਾ, ਤੁਸੀਂ ਦੇਖ ਸਕਦੇ ਹੋ ਹਰਿਆਣੇ ਦੇ ਵਿੱਚ ਵੀ ਜਿਹੜੇ ਇਹ ਕਾਰਵਾਈਆਂ, ਹਰਿਆਣਾ, ਦਿੱਲੀ, ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਅੱਜ ਗਰਜ ਲਿਸ਼ਕ ਬਿਜਲੀ ਅਸਮਾਨੀ ਹੈ ਜਿਹੜੀ ਗਿਰਨ ਦੇ ਜਿਹੜੇ ਚਾਂਸ ਨੇ ਅਤੇ ਗੜੇਮਾਰੀ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ। ਅਤੇ ਸਤਾਈ ਤਰੀਕ ਨੂੰ ਅਤੇ ਅਠਾਈ ਤਰੀਕ ਨੂੰ ਵੀ ਜਿਹੜੀ ਬਰਫ਼ਬਾਰੀ ਹੈ, ਜਿਹੜੀ ਗੜੇਮਾਰੀ ਹੋਣ ਦੀ ਜਿਹੜੀ ਸੰਭਾਵਨਾ ਜਤਾਈ ਗਈ ਹੈ। ਤੁਸੀਂ ਪ੍ਰੈਸ ਨੋਟ ਦੇ ਵਿੱਚ ਇਹ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਇੱਕ ਮਾਰਚ ਨੂੰ ਮੀਂਹ ਦੀਆਂ ਹਲਕੀਆਂ ਕਾਰਵਾਈਆਂ ਹੋਣਗੀਆਂ, ਬੱਦਲਵਾਈ ਬਣੀ ਰਹੂਗੀ। ਦੋ ਮਾਰਚ ਨੂੰ ਮੌਸਮ ਜਿਹੜਾ ਸਾਫ਼ ਹੋਊਗਾ। ਫਿਰ ਤਿੰਨ ਮਾਰਚ ਨੂੰ ਫਿਰ ਬੱਦਲਵਾਈ ਹੈ ਜਿਹੜੀ ਬਣੀ ਹੋਈ ਹੈ। ਚਾਰ ਮਾਰਚ ਨੂੰ ਮੌਸਮ ਖੁਸ਼ਕ ਆ, ਪੰਜ ਨੂੰ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਆ। ਇਹ ਪੰਜਾਬ, ਹਰਿਆਣਾ, ਸੋਰੀ ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੀ ਜਾਣਕਾਰੀ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਦੋਸਤੋ ਪੰਜਾਬ ਦੀ, ਅਤੇ ਤੁਸੀਂ ਪੰਜਾਬ ਦੀ ਵੀ ਜਿਹੜੀ ਇਹ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਦੇਖ ਸਕਦੇ ਹੋ ਮਾਰਕ ਕਰਕੇ ਲਿਜਾ ਰਹੇ ਹਾਂ। ਅੱਜ ਬਿਜਲੀ ਲਸਕਣ ਦੇ ਜੋ ਗਰਜ ਜਾਂ ਲਿਸਕਾ ਜਿਹੜੀ ਉਹ ਹੋਣ ਦੀ ਸੰਭਾਵਨਾ ਜਾਪ ਰਹੀ ਹੈ।
ਤਸਵੀਰ ਹੈ, ਲਾਈਵ ਹੈ। ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਵੀ ਜਿਹੜੀ ਗੜੇਮਾਰੀ ਹੋਣ ਦੀ ਜਿਹੜੀ ਸੰਭਾਵਨਾ, ਤੁਸੀਂ ਜਿਹੜੇ ਜਿੱਥੇ ਤੇ ਮਾਰਕ ਕਰਿਆ ਨੀਲੇ ਰੰਗ ਦਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਿਜਲੀ ਲਸਕਣ ਅਤੇ ਗਰਜ ਚਮਕ ਦੇ ਨਾਲ ਗੜੇਮਾਰੀ ਹੋਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ। ਉਸ ਤੋਂ ਬਾਅਦ ਇੱਕ ਮਾਰਚ ਨੂੰ ਫੇਰ ਜਿਹੜਾ ਮੀਂਹ ਦੀਆਂ ਕਾਰਵਾਈਆਂ ਹਲਕੇ ਰੂਪ ਦੇ ਵਿੱਚ ਹੋਣ ਦੀ ਸੰਭਾਵਨਾ ਬਣ ਰਹੀ ਹੈ। ਫਿਰ ਉਸ ਤੋਂ ਬਾਅਦ ਦੋ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਹੋਊਗਾ। ਤਿੰਨ ਮਾਰਚ ਨੂੰ ਜਿਹੜਾ ਫਿਰ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਹੋਣਗੀਆਂ ਅਤੇ ਚਾਰ ਤਰੀਕ ਨੂੰ ਮੌਸਮ ਸਾਫ਼ ਆ, ਪੰਜ ਨੂੰ ਫਿਰ ਸਾਫ਼ ਹੈ। ਉਸ ਤੋਂ ਬਾਅਦ ਦੋਸਤੋ ਗੱਲ ਕਰਾਂਗੇ ਹਿਮਾਚਲ ਪ੍ਰਦੇਸ਼ ਅਤੇ ਜੰਮੂ ਐਂਡ ਕਸ਼ਮੀਰ ਅਤੇ ਰਾਜਸਥਾਨ ਦੀ। ਇਹਨਾਂ ਤਿੰਨਾਂ ਸਟੇਟਾਂ ਚਾਰਾਂ ਦੀ ਜਿਹੜੀ ਅਸੀਂ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਲਾਈਵ ਜਿਹੜੀ ਅਪਡੇਟ ਹੈ, ਇਹ ਜੋ ਪ੍ਰੈਸ ਨੋਟ ਹੈ ਆਇਆ ਹੋਇਆ, ਅਤੇ ਇਸ ਸਮੇਂ ਹਿਮਾਚਲ, ਜੰਮੂ ਐਂਡ ਕਸ਼ਮੀਰ ਅਤੇ ਰਾਜਸਥਾਨ, ਇਹ ਤਿੰਨੇ ਸਟੇਟਾਂ ਦੇ ਜਿਹੜੇ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸਤਾਈ ਅਤੇ ਅਠਾਈ ਨੂੰ ਗਰਜ ਚਮਕ, ਲਿਸ਼ਕ ਅਤੇ ਗੜੇਮਾਰੀ ਹੋਣ ਦੀ ਜਿਹੜੀ ਸੰਭਾਵਨਾ ਜਤਾਈ ਗਈ ਹੈ, ਦੇਖ ਸਕਦੇ ਹੋ। ਅਤੇ ਤਿੰਨ ਇੱਕ ਮਾਰਚ ਨੂੰ ਮੀਂਹ ਦੀਆਂ ਕਾਰਵਾਈਆਂ ਦੀ ਸੰਭਾਵਨਾ ਜਤਾਈ ਗਈ ਹੈ ਅਤੇ ਉਸ ਤੋਂ ਬਾਅਦ ਦੋ ਮਾਰਚ ਨੂੰ ਫਿਰ ਹਿਮਾਚਲ ਅਤੇ ਜੰਮੂ ਦੇ ਵਿੱਚ ਜਿਹੜੀ ਮੀਂਹ ਦੀਆਂ ਕਾਰਵਾਈਆਂ ਦਿਖਾਈਆਂ ਗਈਆਂ ਨੇ ਅਤੇ ਰਾਜਸਥਾਨ ਦਾ ਮੌਸਮ ਹੈ ਜਿਹੜਾ ਉਹ ਇੱਕ ਮਾਰਚ ਤੋਂ ਜਿਹੜਾ ਸਾਫ਼ ਹੋ ਜਾਊਗਾ। ਇੱਥੇ ਦੇਖ ਸਕਦੇ ਹੋ ਗਰਜ ਲਿਸ਼ਕ ਤੋਂ ਬਾਅਦ ਇਹ ਮੀਂਹ ਦੀਆਂ ਕਾਰਵਾਈਆਂ ਨੇ ਅਤੇ ਰਾਜਸਥਾਨ ਦੇ ਵਿੱਚ ਅੱਜ ਗਰਜ ਲਿਸ਼ਕ ਉੱਥੇ ਨਹੀਂ ਹੈਗੀ, ਗੜੇਮਾਰੀ ਦੀ ਸੰਭਾਵਨਾ ਘੱਟ ਆ ਉੱਥੇ। ਅਤੇ ਬਾਕੀ ਮੀਂਹ ਦੀਆਂ ਕਾਰਵਾਈਆਂ ਸਿਰਫ ਇੱਥੇ ਦੋ ਦਿਨ ਹੀ ਹੋਣਗੇ, ਸਤਾਈ ਅਤੇ ਅਠਾਈ ਨੂੰ। ਅਤੇ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਲਗਾਤਾਰ ਹੈ ਅਤੇ ਇੱਥੇ ਫਿਰ ਬਰਫ਼ਬਾਰੀ ਜਾਂ ਧੁੰਦ ਦੀ ਜਿਹੜੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਕਿ ਧੁੰਦ ਨੁਮਾ ਬੱਦਲ ਜਾਂ ਬਰਫ਼ਬਾਰੀ ਲਗਾਤਾਰ ਬਣਦੀ ਹੈ ਜਿਹੜੀ ਇਹ ਮਾਰਕ ਕੀਤਾ ਹੋਇਆ। ਉਸ ਤੋਂ ਬਾਅਦ ਚਾਰ ਤਰੀਕ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਜੰਮੂ ਐਂਡ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਪੰਜ ਤਰੀਕ ਨੂੰ ਵੀ। ਇਹ ਦੋਸਤੋ ਪ੍ਰੈਸ ਨੋਟ ਦੇ ਰਾਹੀਂ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਅਪਡੇਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਕੀ ਮੀਂਹ ਦੀਆਂ ਕਾਰਵਾਈਆਂ ਕਿੱਥੇ ਕਿੱਥੇ ਹੋਣਗੀਆਂ, ਉਹ ਅਸੀਂ ਜਾਣਕਾਰੀ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਇਸ ਸਮੇਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੀ ਵੀ ਅਪਡੇਟ ਦਿਖਾ ਦਿੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਕਿਸੇ ਵੀ ਇਲਾਕੇ ਦੇ ਵਿੱਚ ਜਿਹੜਾ ਪੰਜਾਬ ਦਾ ਇਲਾਕੇ ਨੇ ਜਿਹੜੇ ਦਿਖਾਈ ਨਹੀਂ ਦੇ ਰਹੇ, ਲਗਾਤਾਰ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਦੇਖ ਸਕਦੇ ਜਿਹੜਾ ਸਿਸਟਮ ਸਟਰੋਂਗ ਤੁਹਾਨੂੰ ਦਿਖਾਇਆ ਸੀ, ਇਹ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਵਾਲਾ ਸਿਸਟਮ ਬਣਿਆ ਹੋਇਆ। ਪੰਜਾਬ ਦੇ ਵਿੱਚ ਵੀ ਇਹ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਜੰਮੂ ਐਂਡ ਕਸ਼ਮੀਰ, ਹਿਮਾਚਲ, ਰਾਜਸਥਾਨ ਅਤੇ ਉੱਤਰੀ ਭਾਰਤ ਆਪਾਂ ਕਹਿ ਸਕਦੇ ਹਾਂ, ਜਿਵੇਂ ਦਿੱਲੀ, ਹਰਿਆਣਾ ਅਤੇ ਉਸ ਤੋਂ ਬਾਅਦ ਯੂਪੀ, ਐਮ ਪੀ ਅਤੇ ਇੱਧਰੋਂ ਲਹਿੰਦਾ ਪੰਜਾਬ, ਸਾਰੇ ਇਲਾਕਿਆਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਅੱਜ ਸਤਾਈ ਤਰੀਕ ਨੂੰ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਇਹ ਦੋਸਤੋ ਪੰਜ ਤਰੀਕ ਤੱਕ ਦੇ ਮੌਸਮ ਦੀ ਅਪਡੇਟ ਹੈ। ਬਾਕੀ ਅਪਡੇਟ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਮੀਂਹ ਹੈ ਜਿਹੜਾ ਉਹ ਪਰਸੈਂਟੇਜ ਦੇ ਹਿਸਾਬ ਨਾਲ ਉਹ ਵੀ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਘੰਟੀ ਵਾਲਾ ਬਟਨ ਦਬਾ ਲਿਓ ਅਤੇ ਆਪਣੀ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।